ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕੱਤੀ ਅਗਸਤ ਨੂੰ ਮੋਗਾ ਦੇ ਵਿੱਚ ਫਤਿਹ ਰੈਲੀ ਕੀਤੀ ਜਾ ਰਹੀ ਹੈ ਤੇ ਇਸ ਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਪਹੁੰਚੇ ਤੇ ਉਹਨਾਂ ਨੇ ਅਕਾਲੀ ਵਰਕਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਤੇ ਰੈਲੀ ਬਾਰੇ ਬੋਲਦਿਆਂ ਹੋਇਆਂ ਉਹਨਾਂ ਦੱਸਿਆ ਹੈ ਕਿ ਇਸ ਰੈਲੀ ਦੇ ਵਿੱਚ ਉਹ ਪੰਜਾਬ ਦੇ ਲੋਕਾਂ ਨੂੰ ਇੱਕ ਖਾਸ ਪਲਾਨ ਦੱਸਣਗੇ, ਜਿਸ ਦੇ ਨਾਲ ਪੰਜਾਬ ਕਿਵੇਂ ਬਚ ਸਕਦਾ ਹੈ, ਉਸ ਬਾਰੇ ਦੱਸਿਆ ਜਾਏਗਾ। ਇਸ ਮੌਕੇ ਉਹਨਾਂ ਕਿਹਾ ਹੈ ਕਿ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਗਈ ਹੈ ਤੇ ਇਸ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਲੋਕ ਆਪਣੇ ਉੱਪਰ ਧੱਕਾ ਬਰਦਾਸ਼ਤ ਨਹੀਂ ਕਰਦੇ।
ਆ ਜਿਹੜੇ ਦਿੱਲੀ ਦੇ ਲੁਟੇਰੇ ਆਏ ਸੀ, ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੀ ਕਿਸਾਨਾਂ ਦੀ ਜ਼ਮੀਨ ਖੋਹਣ ਤੇ ਗਰੀਬਾਂ ਦੀ ਜ਼ਮੀਨ ਖੋਹਣ ਵਾਸਤੇ ਆਏ ਸੀ, ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ੍ਹ ਨਹੀਂ ਸਕੇ ਤੇ ਉਹਨਾਂ ਨੂੰ ਆਪਣੇ ਕਦਮ ਵਾਪਸ ਲੈਣੇ ਪਏ। ਸੋ ਮੈਂ ਵਧਾਈ ਦੇਣਾ ਚਾਹੁੰਦਾ ਸਮੁੱਚੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਧਰਨੇ ਦਿੱਤੇ, ਜਿਹਦੇ ਕਰਕੇ ਉਹ ਮਜਬੂਰਨ ਹੁਣ ਉਹਨਾਂ ਨੂੰ ਵਾਪਸ ਜਾਣਾ ਪਿਆ। ਸੋ ਇਸ ਕਰਕੇ ਉਸੇ ਸਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਮੋਗੇ ਵਿੱਚ ਫਤਿਹ ਰੈਲੀ, ਪੰਜਾਬ ਦੇ ਲੋਕਾਂ ਦੀ ਫਤਿਹ ਦੀ ਰੈਲੀ ਅਸੀਂ ਇੱਥੇ ਇਕੱਤੀ ਤਰੀਕ ਨੂੰ ਅਸੀਂ ਕਰਾਂਗੇ ਤੇ ਨਾਲੇ ਅਸੀਂ ਪਲਾਨ ਦੱਸਾਂਗੇ ਕਿ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ ਡੇਢ ਸਾਲ 'ਚ, ਕਿਉਂਕਿ ਜਿੰਨੀ ਦੇਰ ਆ ਰਹਿਣਗੇ, ਜਿੰਨੇ ਦਿਨ ਇੱਥੇ ਰਾਜ ਕਰਨਗੇ, ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ। ਅਕਾਲੀ ਦਲ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ, ਆਪਣੀ ਫੌਜ ਹੈ, ਅਕਾਲੀ ਦਲ ਹੀ ਬਚਾ ਸਕਦੀ ਹੈ। ਅੱਜ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਇਕੱਲਾ ਇੱਥੇ ਲੁੱਟਣ ਆਉਂਦੇ ਆ। ਬਾਕੀ ਮੈਂ ਅੱਜ ਜਿਹੜਾ ਹਲਕਾ ਧਰਮਕੋਟ ਦੀ ਇੱਕ ਅਸੀਂ ਕਮੇਟੀ ਬਣਾਈ ਹੈ, ਉਹ ਲਿਸਟ ਮੈਂ ਅੱਜ ਰਿਲੀਜ਼ ਕਰ ਰਿਹਾ। ਇਹਦੀ ਕਾਪੀ ਤੁਹਾਨੂੰ, ਤੁਸੀਂ ਇਹਦੀ ਫੋਟੋ ਕਾਪੀ ਕਰਕੇ ਆ ਸਾਰਿਆਂ ਨੂੰ ਰਿਲੀਜ਼ ਕਰ ਦਿਓ।
ਹਾਂ ਵੀ ਕਰ।
ਇਹ
ਤੇ ਧਰਮਕੋਟ ਦਾ ਹਲਕਾ ਇੰਚਾਰਜ ਵੀ ਕੋਈ ਲਗਾਇਆ ਗਿਆ?
ਉਹ ਅਸੀਂ ਬਹਿ ਕੇ ਅਸੀਂ ਤਾਂ ਕਮੇਟੀ, ਉਹ ਜਿਹੜੀ ਧਰਮਕੋਟ ਕਮੇਟੀ ਬਣਾਊਗੀ, ਜਿਹੜੀ ਚਲਾਊਗੀ, ਉਹਦੇ ਬਾਅਦ ਰੈਲੀ ਦੇ ਬਾਅਦ ਆਪਾਂ ਬਹਿ ਕੇ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।